ਖਾਲਸਾ ਜੀਓ, ਜੇ ਸਾਡਾ ਬਣਿਆ ਬਣਾਇਆ ਨੇਮ ਖਰਾਬ ਹੋ ਚੁੱਕਾ ਏ, ਬਾਣੀ ਪੜ੍ਹੀ ਨਹੀਂ ਜਾਂਦੀ, ਨਿਤਨੇਮ ਹੁੰਦਾ ਨਹੀਂ, ਸੰਗਤ ਵਿੱਚ ਜਾਇਆ ਨਹੀਂ ਜਾਂਦਾ, ਤੇ ਜੀਵਨ ਜਿਹੜਾ ਥੱਲੇ ਆ ਰਿਹਾ, ਥੱਲੇ ਡਿੱਗ ਚੁੱਕਾ ਏ, ਵਿਕਾਰਾਂ ਦੇ ਵੱਲ ਅਸੀਂ ਵੱਧ ਚੁੱਕੇ ਹਾਂ, ਤੇ ਫਿਰ ਪਿਆਰਿਓ ਇਹਦਾ ਇੱਕੋ ਇੱਕ ਰਾਹ ਜੇ, ਉਸ ਰਾਹ ਤੋਂ ਬਿਨਾਂ ਦੂਜਾ ਰਾਹ ਕੋਈ ਨਹੀਂ। ਜੇ ਅਸੀਂ ਆਪਣਾ ਜੀਵਨ ਉੱਚਾ ਚੁੱਕਣਾ ਚਾਹੁੰਦੇ ਹਾਂ ਤੇ ਸਤਿਗੁਰਾਂ ਦਾ ਇੱਕੋ ਇੱਕ ਹੁਕਮ ਜੇ, ਇੱਕੋ ਇੱਕ ਫਰਮਾਨ ਜੇ, ਉਸੇ ਰਾਹ ਤੇ ਚੱਲ ਕਰਕੇ ਅਸੀਂ ਆਪਣਾ ਜਿਹੜਾ ਜੀਵਨ ਆ ਉਹ ਸਹੀ ਰਸਤੇ ਤੇ ਲੈ ਕਰਕੇ ਆ ਸਕਦੇ ਹਾਂ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ, ਮਿਟੇ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੂਆ ਜੀਜੈ। ਪਿਆਰਿਓ, ਇੱਥੇ ਗੱਲ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਆ ਲਾਸਟ ਦੇ ਉੱਤੇ, ਅਖੀਰ ਦੇ ਉੱਤੇ ਸਤਿਗੁਰੂ ਜੀ ਸਮਝਾਉਂਦੇ ਨੇ, ਗੁਰਸਿੱਖਾਂ ਦੀ ਸੰਗਤ ਵਿੱਚ ਜਾਣਾ ਆਰੰਭ ਕਰ ਦਿਓ, ਸ਼ੁਰੂ ਕਰ ਦਿਓ। ਉੱਥੇ ਮਰਿਆ ਹੋਇਆ ਅੰਦਰ ਜੀਵ ਜਿਹੜਾ ਆ ਉਹ ਬੈਠਾ ਮਰਿਆ ਹੋਇਆ ਮਨ ਜਿਉ ਪੈਂਦਾ ਜੀ।